ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਪੱਛਮੀ ਬੰਗਾਲ ਦੇ ਸਿਆਲਕੋਟ ਦੇ ਇਲਾਕੇ 'ਤੇ ਰਾਜਾ ਸਲਮਾਨ ਦਾ ਰਾਜ ਸੀ। ਉਸ ਦੀ ਰਾਣੀ ਦਾ ਨਾਮ ਇੱਛਰਾਂ ਸੀ ਤੇ ਉਸ ਨੂੰ ਕਿਸੇ ਗੱਲ ਦੀ ਕੋਈ ਤੋਟ ਨਹੀਂ ਸੀ। ਜੇਕਰ ਕੋਈ ਘਾਟ ਸੀ ਤਾਂ ਸਿਰਫ਼ ਔਲਾਦ ਦੀ ਸੀ। ਢਲਦੀ ਉਮਰੇ ਬੜੀਆਂ ਮੰਨਤਾਂ ਮੰਗਣ ਤੋਂ ਬਾਅਦ ਉਸ ਦੀ ਰਾਣੀ ਇੱਛਰਾਂ ਦੀ ਕੁੱਖੋਂ ਇੱਕ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਮ ਪੂਰਨ ਰੱਖਿਆ ਗਿਆ। ਉਸ ਦੇ ਜਨਮ ਦੀ ਖੁਸ਼ੀ ਵਿੱਚ ਰਾਜੇ ਸਲਮਾਨ ਨੇ ਇੱਕ ਬਾਗ ਲਵਾਉਣ ਦਾ ਹੁਕਮ ਦਿੱਤਾ। ਰਾਜਾ ਸਲਮਾਨ ਨੇ ਆਪਣੇ ਨਵਜੰਮੇ ਬੱਚੇ ਦਾ ਭਵਿੱਖ ਜਾਣਨ ਲਈ ਰਾਜ ਪੰਡਤ ਨੂੰ ਬੁਲਾਇਆ। ਜਦੋਂ ਰਾਜ ਪੰਡਤ ਨੇ ਬੱਚੇ ਦੀ ਕੁੰਡਲੀ ਦੇਖੀ ਤਾਂ ਪੰਡਤ ਨੇ ਰਾਜੇ ਨੂੰ ਸਲਾਹ ਦਿੱਤੀ ਕਿ ਰਾਜਨ, ਇਹ ਨਵਜੰਮਿਆ ਬੱਚਾ ਪੂਰੇ ਬਾਰਾਂ ਸਾਲ ਆਪਣੇ ਮਾਂ-ਬਾਪ ਦੇ ਮੱਥੇ ਨਾ ਲੱਗੇ, ਨਹੀਂ ਤਾਂ ਰਾਜੇ ਅਤੇ ਉਸਦੇ ਪਰਿਵਾਰ 'ਤੇ ਦੁੱਖਾਂ ਦਾ ਕਹਿਰ ਟੁੱਟ ਪਵੇਗਾ। ਰਾਜ ਪੰਡਤ ਦੀ ਸਲਾਹ ਮੰਨਦਿਆਂ, ਕਿਸੇ ਅਣਹੋਣੀ ਤੋਂ ਡਰਦਿਆਂ ਰਾਜੇ ਨੇ ਨਵਜੰਮੇ ਪੂਰਨ ਨੂੰ ਪੂਰੇ ਬਾਰਾਂ ਸਾਲਾਂ ਲਈ ਭੋਰੇ ਵਿੱਚ ਪਾਉਣ ਦਾ ਹੁਕਮ ਦੇ ਦਿੱਤਾ। ਪੂਰਨ ਦੀ ਮਾਂ ਇੱਛਰਾਂ ਨੇ ਰਾਜੇ ਅੱਗੇ ਬੜੇ ਤਰਲੇ ਕੀਤੇ, ਪਰ ਰਾਜਾ ਸਲਮਾਨ ਬੜਾ ਵਹਿਮੀ ਸੀ। ਰਾਣੀ ਇੱਛਰਾਂ ਆਪਣੇ ਪੁੱਤਰ ਦੇ ਦੁੱਖ ਵਿੱਚ ਸਾਰਾ ਦਿਨ ਰੋਂਦੀ ਰਹਿੰਦੀ ਸੀ ਤੇ ਸੁੰਨ ਹੋ ਗਈ ਸੀ। ਇੱਧਰ ਸਲਮਾਨ ਦੀ ਉਮਰ ਢਲ ਰਹੀ ਸੀ ਤੇ ਇਸੇ ਢਲਦੀ ਉਮਰ ਵਿੱਚ ਉਸਨੇ ਇੱਕ ਜਵਾਨ ਮੁਟਿਆਰ ਲੂਣਾ ਨੂੰ ਆਪਣੀ ਦੂਸਰੀ ਰਾਣੀ ਬਣਾ ਲਿਆ। ਉੱਧਰ ਵਿਚਾਰਾ ਪੂਰਨ ਆਪਣੇ ਮਾਂ-ਬਾਪ ਦੇ ਪਿਆਰ ਤੋਂ ਸੱਖਣਾ ਹੌਲੀ-ਹੌਲੀ ਜ਼ਿੰਦਗੀ ਦੀ ਪੌੜੀ 'ਤੇ ਚੜ੍ਹਨ ਲੱਗਾ। ਸਮਾਂ ਬੀਤਦਾ ਗਿਆ, ਪੂਰੇ ਬਾਰਾਂ ਸਾਲ ਲੰਘ ਗਏ। ਪੂਰਨ ਬਾਰਾਂ ਸਾਲ ਗੁਜ਼ਾਰ ਕੇ ਭੋਰੇ 'ਚੋਂ ਬਾਹਰ ਆਇਆ। ਪੂਰਨ ਬਹੁਤ ਸੋਹਣਾ ਗੱਭਰੂ ਬਣ ਚੁੱਕਾ ਸੀ। ਸਭ ਤੋਂ ਪਹਿਲਾਂ ਪੂਰਨ ਆਪਣੇ ਪਿਤਾ ਨੂੰ ਮਿਲਣ ਲਈ ਗਿਆ। ਉਸ ਦੇ ਪਿਤਾ ਸਲਮਾਨ ਨੇ ਆਪਣੇ ਪੁੱਤਰ ਨੂੰ ਜਾ ਕੇ ਆਪਣੀਆਂ ਮਾਵਾਂ ਨੂੰ ਮਿਲ ਕੇ ਆਉਣ ਲਈ ਕਿਹਾ। ਪੂਰਨ ਉਸ ਤੋਂ ਬਾਅਦ ਆਪਣੀ ਮਾਂ ਇੱਛਰਾਂ ਦੇ ਮਹਿਲ ਵਿੱਚ ਆਇਆ। ਪੂਰਨ ਨੂੰ ਦੇਖਦੇ ਸਾਰ ਹੀ ਮਾਤਾ ਇੱਛਰਾਂ ਦੀਆਂ ਅੱਖਾਂ ਵਿੱਚੋਂ ਮਮਤਾ ਦੇ ਅੱਥਰੂ ਆ ਗਏ। ਉਸ ਦੀ ਮਾਂ ਬਹੁਤ ਖੁਸ਼ ਸੀ। ਉਸਨੇ ਪੂਰਨ ਨੂੰ ਘੁੱਟ ਕੇ ਆਪਣੇ ਗਲ ਨਾਲ ਲਾਇਆ। ਮਿਲਣ ਮਗਰੋਂ ਇੱਛਰਾਂ ਨੇ ਪੂਰਨ ਨੂੰ ਆਪਣੀ ਦੂਸਰੀ ਮਾਂ ਲੂਣਾ ਨੂੰ ਮਿਲ ਕੇ ਆਉਣ ਲਈ ਕਿਹਾ। ਰਾਣੀ ਲੂਣਾ ਰਾਜੇ ਸਲਮਾਨ ਦੀ ਦੂਜੀ ਰਾਣੀ ਸੀ ਤੇ ਰਿਸ਼ਤੇ ਵਿੱਚ ਪੂਰਨ ਦੀ ਮਤਰੇਈ ਮਾਂ ਸੀ। ਲੂਣਾ ਬਹੁਤ ਹੀ ਸੋਹਣੀ ਤੇ ਜਵਾਨ ਮੁਟਿਆਰ ਸੀ। ਜਦੋਂ ਦੀ ਲੂਣਾ ਵਿਆਹ ਕੇ ਇਸ ਮਹਿਲ ਵਿੱਚ ਆਈ ਸੀ, ਉਸਨੇ ਰਾਜੇ ਸਲਮਾਨ ਤੋਂ ਬਿਨਾਂ ਕਿਸੇ ਹੋਰ ਦਾ ਮੂੰਹ ਨਹੀਂ ਦੇਖਿਆ ਸੀ। ਲੂਣਾ ਬੁੱਢੀ ਉਮਰ ਦੇ ਸਲਮਾਨ ਤੋਂ ਖੁਸ਼ ਨਹੀਂ ਸੀ ਰਹਿੰਦੀ। ਜਦੋਂ ਹੀ ਪੂਰਨ ਲੂਣਾ ਦੇ ਮਹਿਲ ਵਿੱਚ ਦਾਖਲ ਹੋਇਆ ਤਾਂ ਲੂਣਾ ਪੂਰਨ ਦੇ ਰੂਪ ਨੂੰ ਦੇਖ ਕੇ ਉਸ ਉੱਤੇ ਮੋਹਿਤ ਹੋ ਗਈ। ਰੂਪਵਾਨ ਪੂਰਨ ਨੂੰ ਦੇਖਦੇ ਸਾਰ ਹੀ ਉਹ ਆਪਣੀ ਸੁੱਧ-ਬੁੱਧ ਖੋ ਬੈਠੀ। ਉਹ ਆਪਣੇ ਸਾਰੇ ਫਰਜ਼, ਪੂਰਨ ਨਾਲ ਮਾਂ ਦਾ ਰਿਸ਼ਤਾ, ਸਾਰਾ ਕੁਝ ਭੁੱਲ ਗਈ। ਉਹ ਪੂਰਨ ਨੂੰ ਆਪਣਾ ਬਣਾਉਣਾ ਚਾਹੁੰਦੀ ਸੀ, ਪਰ ਅੱਗੋਂ ਪੂਰਨ ਨੇ ਜਵਾਬ ਦਿੱਤਾ, ਮਾਤਾ ਹੋਸ਼ ਕਰ, ਮੈਂ ਇਹ ਰਿਸ਼ਤਾ ਤੇਰੇ ਨਾਲ ਕਿਵੇਂ ਜੋੜ ਲਵਾਂ? ਮੇਰੇ ਬਾਪ ਨੇ ਤੈਨੂੰ ਵਿਆਹ ਕੇ ਲਿਆਂਦਾ ਏ ਤੇ ਰਿਸ਼ਤੇ ਵਿੱਚ ਤੂੰ ਮੇਰੀ ਮਾਂ ਲੱਗਦੀ ਏਂ। ਲੂਣਾ ਨੇ ਪੂਰਨ ਦੇ ਬਹੁਤ ਤਰਲੇ ਕੀਤੇ, ਪਰ ਪੂਰਨ ਅਡੋਲ ਖਲੋਤਾ ਆਪਣੇ ਧਰਮ ਤੇ ਪਹਿਰਾ ਦਿੰਦਾ ਰਿਹਾ। ਜਦੋਂ ਪੂਰਨ ਲੂਣਾ ਦੇ ਮਹਿਲ 'ਚੋਂ ਬਾਹਰ ਚਲਿਆ ਗਿਆ ਤਾਂ ਲੂਣਾ ਨੂੰ ਬਹੁਤ ਗੁੱਸਾ ਆਇਆ ਅਤੇ ਉਸਨੇ ਪੂਰਨ ਤੋਂ ਬਦਲਾ ਲੈਣ ਦਾ ਫੈਸਲਾ ਕਰ ਲਿਆ। ਜਦੋਂ ਸ਼ਾਮ ਹੋਈ ਤਾਂ ਰਾਜਾ ਸਲਮਾਨ ਆਪਣੇ ਕੰਮਾਂ-ਕਾਰਾਂ ਤੋਂ ਵਿਹਲਾ ਹੋ ਕੇ ਰਾਣੀ ਲੂਣਾ ਦੇ ਮਹਿਲਾਂ ਵੱਲ ਆਇਆ ਤਾਂ ਉਸਨੇ ਦੇਖਿਆ ਕਿ ਸਾਰੇ ਪਾਸੇ ਹਨੇਰਾ ਸੀ ਤੇ ਰਾਣੀ ਰੋਜ਼ ਵਾਂਗ ਉਸ ਦੇ ਸਵਾਗਤ ਲਈ ਵੀ ਨਹੀਂ ਖੜ੍ਹੀ ਸੀ। ਜਦੋਂ ਉਹ ਰਾਣੀ ਲੂਣਾ ਦੇ ਕਮਰੇ ਵਿੱਚ ਗਿਆ ਤਾਂ ਉਸਨੇ ਦੇਖਿਆ ਕਿ ਰਾਣੀ ਲੂਣਾ ਕਮਰੇ ਦੇ ਇੱਕ ਕੋਨੇ ਵਿੱਚ ਬੈਠੀ ਰੋ ਰਹੀ ਸੀ ਤੇ ਉਸਦੇ ਕੱਪੜੇ ਫਟੇ ਹੋਏ ਸਨ। ਜਦੋਂ ਰਾਜੇ ਨੇ ਉਸਨੂੰ ਪੁੱਛਿਆ ਤਾਂ ਰਾਣੀ ਲੂਣਾ ਨੇ ਕਿਹਾ ਕਿ ਪੂਰਨ ਨੇ ਉਸ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਤੇ ਉਹ ਬਹੁਤ ਹੀ ਮੁਸ਼ਕਿਲ ਨਾਲ ਬਚ ਸਕੀ। ਇਹ ਸੁਣਦੇ ਸਾਰ ਹੀ ਰਾਜਾ ਸਲਮਾਨ ਗੁੱਸੇ ਵਿੱਚ ਆ ਗਿਆ ਤੇ ਉਸਨੇ ਪੂਰਨ ਨੂੰ ਆਪਣੀ ਮਤਰੇਈ ਮਾਂ ਤੇ ਬੁਰੀ ਨਜ਼ਰ ਰੱਖਣ ਦੇ ਦੋਸ਼ ਵਿੱਚ ਉਸ ਨੂੰ ਸਜ਼ਾ ਸੁਣਾਈ ਤੇ ਉਸ ਨੂੰ ਮਾਰ ਕੇ ਖੂਹ ਵਿੱਚ ਸੁੱਟਣ ਦੇ ਹੁਕਮ ਦੇ ਦਿੱਤੇ। ਬੇਗੁਨਾਹ ਪੂਰਨ ਨੇ ਆਪਣਾ ਪੱਖ ਕਹਿਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਰਾਣੀ ਇੱਛਰਾਂ ਨੇ ਵੀ ਰਾਜੇ ਸਲਮਾਨ ਦੇ ਬਹੁਤ ਤਰਲੇ ਕੀਤੇ ਕਿ ਉਹ ਪੂਰਨ ਦਾ ਪੱਖ ਇੱਕ ਵਾਰ ਜ਼ਰੂਰ ਸੁਣਨ, ਪਰ ਰਾਜੇ ਨੇ ਕਿਸੇ ਦੀ ਵੀ ਨਹੀਂ ਸੁਣੀ। ਜਲਾਦ ਪੂਰਨ ਦੀ ਮਾਸੂਮੀਅਤ ਤੋਂ ਜਾਣੂ ਹੁੰਦੇ ਹੋਏ ਵੀ ਰਾਜੇ ਦਾ ਹੁਕਮ ਕਿਵੇਂ ਮੋੜ ਸਕਦੇ ਸੀ। ਜੰਗਲ ਵਿੱਚ ਜਾ ਕੇ ਜਲਾਦਾਂ ਨੂੰ ਪੂਰਨ ਤੇ ਤਰਸ ਆ ਗਿਆ ਤੇ ਉਹਨਾਂ ਨੇ ਪੂਰਨ ਨੂੰ ਮਾਰਨ ਦੀ ਥਾਂ ਉਸ ਦੇ ਹੱਥ ਪੈਰ ਵੱਢ ਕੇ ਸੁੰਨਸਾਨ ਖੂਹ ਵਿੱਚ ਸੁੱਟ ਦਿੱਤਾ। ਲੂਣਾ ਦੇ ਹੁਕਮ ਅਨੁਸਾਰ ਪੂਰਨ ਦੇ ਲਹੂ ਦਾ ਇੱਕ ਵਾਟਾ ਤੇ ਉਸ ਦੇ ਕੱਟੇ ਹੋਏ ਹੱਥ ਪੈਰ ਜਾ ਕੇ ਲੂਣਾ ਨੂੰ ਵਿਖਾਏ। ਰਾਜੇ ਨੂੰ ਆਖ ਦਿੱਤਾ ਕਿ ਉਹ ਪੂਰਨ ਨੂੰ ਮਾਰ ਮੁਕਾ ਆਏ ਹਨ। ਰਾਣੀ ਇੱਛਰਾਂ ਆਪਣੇ ਪੁੱਤ ਦੇ ਦੁੱਖ ਵਿੱਚ ਰੋ-ਰੋ ਕੇ ਅੰਨ੍ਹੀ ਹੋ ਗਈ ਸੀ। ਬਾਰਾਂ ਸਾਲ ਪੂਰਨ ਉਸੇ ਖੂਹ ਵਿੱਚ ਤੜਫਦਾ ਰਿਹਾ। ਬਾਰਾਂ ਸਾਲਾਂ ਮਗਰੋਂ ਗੁਰੂ ਗੋਰਖਨਾਥ ਤੇ ਉਸ ਦੇ ਜੋਗੀਆਂ ਦਾ ਇੱਕ ਟੋਲਾ ਖੂਹ ਉੱਤੇ ਆਇਆ, ਜਿੱਥੇ ਪੂਰਨ ਨੂੰ ਵੱਢ ਕੇ ਸੁੱਟਿਆ ਗਿਆ ਸੀ। ਜਦੋਂ ਇੱਕ ਜੋਗੀ ਨੇ ਖੂਹ ਵਿੱਚ ਪਾਣੀ ਭਰਨ ਲਈ ਡੋਲ ਪਾਇਆ ਤਾਂ ਉਸ ਨੂੰ ਕਿਸੇ ਪੁਰਸ਼ ਦੇ ਕੁਰਾਹੁਣ ਦੀ ਆਵਾਜ਼ ਸੁਣਾਈ ਦਿੱਤੀ। ਉਸਨੇ ਆਪਣੇ ਗੁਰੂ ਗੋਰਖਨਾਥ ਕੋਲ ਜਾ ਕੇ ਸਾਰੀ ਗੱਲ ਦੱਸੀ ਤਾਂ ਗੁਰੂ ਗੋਰਖਨਾਥ ਖੂਹ ਕੋਲ ਆਇਆ ਤੇ ਪੁੱਛਿਆ ਕਿ ਖੂਹ ਵਿੱਚ ਕੌਣ ਹੈ? ਤਾਂ ਪੂਰਨ ਨੇ ਆਪਣੀ ਸਾਰੀ ਕਹਾਣੀ ਸੁਣਾਈ। ਕਹਾਣੀ ਸੁਣਨ ਤੋਂ ਬਾਅਦ ਗੁਰੂ ਗੋਰਖਨਾਥ ਦੇ ਹੁਕਮ ਨਾਲ ਇੱਕ ਟੋਕਰਾ ਧਾਗੇ ਨਾਲ ਬੰਨ੍ਹ ਕੇ ਖੂਹ ਵਿੱਚ ਭੇਜਿਆ ਗਿਆ। ਗੋਰਖਨਾਥ ਨੇ ਕਿਹਾ ਕਿ ਜੇ ਤੂੰ ਸੱਚਾ ਹੋਇਆ ਤਾਂ ਇਹ ਧਾਗਾ ਟੁੱਟੇਗਾ ਨਹੀਂ। ਪੂਰਨ ਸੱਚਾ ਸੀ, ਉਹ ਉਸ ਟੋਕਰੇ ਵਿੱਚ ਚੜ੍ਹ ਗਿਆ ਤੇ ਪੂਰਨ ਨੂੰ ਬਾਹਰ ਕੱਢ ਲਿਆ। ਉੱਪਰ ਆਉਣ ਤੇ ਗੁਰੂ ਗੋਰਖਨਾਥ ਨੇ ਉਸ ਉੱਪਰ ਅੰਮ੍ਰਿਤ ਜਲ ਦੇ ਛਿੱਟੇ ਮਾਰੇ ਤੇ ਉਸ ਦੇ ਹੱਥ ਪੈਰ ਵਾਪਸ ਆ ਗਏ। ਗੋਰਖਨਾਥ ਨੇ ਆਪਣੀਆਂ ਸ਼ਕਤੀਆਂ ਨਾਲ ਉਸ ਨੂੰ ਫੇਰ ਤੋਂ ਠੀਕ ਕਰ ਦਿੱਤਾ। ਪੂਰਨ ਗੁਰੂ ਗੋਰਖਨਾਥ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਆਪਣੇ ਆਪ ਨੂੰ ਗੁਰੂ ਗੋਰਖਨਾਥ ਦੇ ਚਰਨਾਂ ਵਿੱਚ ਅਰਪਣ ਕਰ ਦਿੱਤਾ ਤੇ ਜੋਗੀ ਬਣ ਗਿਆ। ਗੋਰਖਨਾਥ ਆਪਣੇ ਚੇਲਿਆਂ ਦੇ ਇਮਤਿਹਾਨ ਲੈਂਦਾ ਰਹਿੰਦਾ ਸੀ। ਨੇੜੇ ਦੇ ਸ਼ਹਿਰ ਵਿੱਚ ਇੱਕ ਰਾਣੀ ਸੁੰਦਰਾ ਰਹਿੰਦੀ ਸੀ। ਉਹ ਕਿਸੇ ਵੀ ਜੋਗੀ ਨੂੰ ਭੀਖ ਨਹੀਂ ਸੀ ਦਿੰਦੀ। ਗੁਰੂ ਗੋਰਖਨਾਥ ਨੇ ਪੂਰਨ ਦੀ ਪ੍ਰੀਖਿਆ ਲੈਣ ਲਈ ਬਾਕੀ ਜੋਗੀਆਂ ਦੇ ਨਾਲ ਪੂਰਨ ਨੂੰ ਵੀ ਰਾਣੀ ਸੁੰਦਰਾ ਤੋਂ ਭਿੱਖਿਆ ਮੰਗ ਕੇ ਲਿਆਉਣ ਲਈ ਭੇਜਿਆ।
ਜੋਗੀ ਬਣਿਆ ਪੂਰਨ ਪਹਿਲੇ ਦਿਨ ਗਲ ਵਿੱਚ ਝੋਲੀ ਪਾ ਕੇ ਭਿੱਖਿਆ ਮੰਗਣ ਲਈ ਤੁਰ ਪਿਆ ਤੇ ਰਾਣੀ ਸੁੰਦਰਾਂ ਦੇ ਮਹਿਲਾਂ ਵਿੱਚ ਪਹੁੰਚ ਗਿਆ। ਰਾਣੀ ਸੁੰਦਰਾਂ ਵੀ ਨਾਮ ਵਾਂਗ ਬਹੁਤ ਹੀ ਜ਼ਿਆਦਾ ਸੁੰਦਰ ਸੀ। ਰਾਣੀ ਸੁੰਦਰਾਂ ਦੀਆਂ ਗੋਲੀਆਂ ਨੇ ਜਦੋਂ ਪੂਰਨ ਦੇ ਸੋਹਣੇ ਰੂਪ ਨੂੰ ਦੇਖਿਆ ਤਾਂ ਉਹਨਾਂ ਨੇ ਭੱਜ ਕੇ ਰਾਣੀ ਸੁੰਦਰਾਂ ਨੂੰ ਦੱਸਿਆ ਤੇ ਰਾਣੀ ਸੁੰਦਰਾਂ ਨੂੰ ਆਪ ਜਾ ਕੇ ਖੈਰ ਪਾਉਣ ਲਈ ਆਖਿਆ। ਰਾਣੀ ਸੁੰਦਰਾਂ ਹੀਰੇ ਮੋਤੀਆਂ ਦਾ ਥਾਲ ਭਰ ਕੇ ਲੈ ਕੇ ਆਈ ਤੇ ਪੂਰਨ ਦੀ ਝੋਲੀ ਵਿੱਚ ਪਾ ਦਿੱਤਾ। ਪੂਰਨ ਨੀਵੀਂ ਪਾ ਕੇ ਖੜ੍ਹਾ ਰਿਹਾ ਤੇ ਉਸਨੇ ਰਾਣੀ ਸੁੰਦਰਾਂ ਵੱਲ ਇੱਕ ਵਾਰ ਵੀ ਨਹੀਂ ਦੇਖਿਆ ਸੀ। ਜਦੋਂ ਪੂਰਨ ਭੀਖ ਮੰਗ ਕੇ ਵਾਪਸ ਗੋਰਖਨਾਥ ਦੇ ਟਿੱਲੇ ਤੇ ਆਇਆ ਤਾਂ ਉਸਨੇ ਆਪਣੀ ਸਾਰੀ ਝੋਲੀ ਗੋਰਖਨਾਥ ਦੇ ਅੱਗੇ ਰੱਖ ਦਿੱਤੀ। ਗੁਰੂ ਗੋਰਖਨਾਥ ਨੇ ਹੀਰੇ ਮੋਤੀ ਦੇਖ ਕੇ ਕਿਹਾ ਕਿ ਹੀਰੇ ਮੋਤੀ ਜੋਗੀਆਂ ਦੇ ਕੀ ਕੰਮ ਹਨ, ਜੋਗੀਆਂ ਨੂੰ ਤਾਂ ਸਿਰਫ ਭੋਜਨ ਚਾਹੀਦਾ ਹੁੰਦਾ ਹੈ। ਤੂੰ ਜਾ, ਇਹ ਧਨ ਵਾਪਸ ਕਰਕੇ ਆ ਤੇ ਭੋਜਨ ਲੈ ਕੇ ਆ। ਪੂਰਨ ਓਨੇ ਪੈਰੀਂ ਵਾਪਸ ਮੁੜ ਆਇਆ ਤੇ ਰਾਣੀ ਸੁੰਦਰਾਂ ਦੇ ਮਹਿਲੀਂ ਜਾ ਹੋਕਾ ਲਾਇਆ। ਰਾਣੀ ਸੁੰਦਰਾਂ ਤਾਂ ਆਪ ਪੂਰਨ ਤੇ ਮੋਹਿਤ ਹੋਈ ਪਈ ਸੀ। ਜਦੋਂ ਪੂਰਨ ਨੇ ਉਸ ਨੂੰ ਹੀਰੇ ਮੋਤੀ ਵਾਪਸ ਕਰਕੇ ਭੋਜਨ ਦੀ ਮੰਗ ਕੀਤੀ ਤਾਂ ਉਸ ਨੇ ਆਪਣੀ ਨਿਗਰਾਨੀ ਹੇਠ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ ਤੇ ਭੋਜਨ ਲੈ ਕੇ ਗੋਰਖਨਾਥ ਦੇ ਟਿੱਲੇ ਤੇ ਪਹੁੰਚ ਗਈ ਤੇ ਗੁਰੂ ਗੋਰਖਨਾਥ ਅੱਗੇ ਸ਼ੀਸ਼ ਝੁਕਾ ਦਿੱਤਾ। ਰਾਣੀ ਸੁੰਦਰਾਂ ਨੇ ਛੱਤੀ ਪ੍ਰਕਾਰ ਦੇ ਭੋਜਨ ਸਾਰੇ ਜੋਗੀਆਂ ਨੂੰ ਛਕਾਏ। ਗੁਰੂ ਗੋਰਖਨਾਥ ਰਾਣੀ ਦੀ ਸੇਵਾ ਤੋਂ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਰਾਣੀ ਨੂੰ ਕਿਹਾ ਕਿ ਰਾਣੀ, ਤੂੰ ਜੋ ਮੰਗਣਾ ਮੰਗ ਲੈ, ਤੇਰੀ ਹਰ ਮੁਰਾਦ ਪੂਰੀ ਹੋਵੇਗੀ। ਤਾਂ ਰਾਣੀ ਨੇ ਕਿਹਾ ਕਿ ਨਾਥ ਜੀ, ਮੈਨੂੰ ਕੁਝ ਨਹੀਂ ਚਾਹੀਦਾ। ਤਾਂ ਦੂਸਰੀ ਵਾਰ ਫੇਰ ਗੁਰੂ ਗੋਰਖਨਾਥ ਨੇ ਉਸ ਨੂੰ ਪੁੱਛਿਆ ਕਿ ਰਾਣੀ, ਜੋ ਮੰਗਣਾ ਤੂੰ ਮੰਗ ਲੈ, ਤੇਰੀ ਹਰ ਮੁਰਾਦ ਪੂਰੀ ਹੋਵੇਗੀ। ਤਾਂ ਰਾਣੀ ਨੇ ਦੂਸਰੀ ਵਾਰ ਵੀ ਕਿਹਾ ਕਿ ਨਾਥ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਤਾਂ ਤੀਸਰੀ ਵਾਰ ਫੇਰ ਗੁਰੂ ਗੋਰਖਨਾਥ ਨੇ ਉਸ ਤੋਂ ਉਸ ਦੀ ਇੱਛਾ ਪੁੱਛੀ ਕਿ ਰਾਣੀ, ਜੋ ਤੂੰ ਮੰਗਣਾ ਮੰਗ ਲੈ। ਤਾਂ ਰਾਣੀ ਨੇ ਕੋਲ ਬੈਠੇ ਪੂਰਨ ਨੂੰ ਦੇਖ ਕੇ ਕਿਹਾ ਕਿ ਗੁਰੂ ਜੀ, ਤੁਸੀਂ ਮੈਨੂੰ ਇਹ ਪੂਰਨ ਦੇ ਦਿਓ। ਗੁਰੂ ਗੋਰਖਨਾਥ ਨੇ ਪੂਰਨ ਨੂੰ ਰਾਣੀ ਦੇ ਨਾਲ ਮਹਿਲਾਂ ਵਿੱਚ ਜਾਣ ਦਾ ਹੁਕਮ ਦੇ ਦਿੱਤਾ। ਰਾਣੀ ਸੁੰਦਰਾ ਪੂਰਨ ਨੂੰ ਆਪਣਾ ਪਤੀ ਬਣਾਉਣਾ ਚਾਹੁੰਦੀ ਤੀ ਚਾਹੁੰਦੀ ਸੀ ਤੇ ਉਸਨੇ ਮਹਿਲਾਂ ਵਿੱਚ ਆ ਕੇ ਪੂਰਨ ਦੀ ਬਹੁਤ ਖਾਤਰਦਾਰੀ ਕੀਤੀ, ਪਰ ਰਾਣੀ ਸੁੰਦਰਾ ਦਾ ਹੁਸਨ ਤੇ ਨਖਰੇ ਉਸਨੂੰ ਭਰਮਾ ਨਾ ਸਕੇ। ਉਹ ਅਡੋਲ ਸਮਾਧੀ ਲਾਈ ਬੈਠਾ ਰਿਹਾ। ਪੂਰਨ ਕਿਸੇ ਤਰ੍ਹਾਂ ਮਹਿਲਾਂ ਵਿੱਚੋਂ ਬਾਹਰ ਨਿਕਲਣਾ ਚਾਹੁੰਦਾ ਸੀ। ਅਗਲੀ ਸਵੇਰ ਪੂਰਨ ਜੰਗਲ ਪਾਣੀ ਦਾ ਬਹਾਨਾ ਲਾ ਕੇ ਜੰਗਲ ਵੱਲ ਨਿਕਲ ਗਿਆ। ਰਾਣੀ ਸੁੰਦਰਾ ਨੇ ਆਪਣੀਆਂ ਗੋਲੀਆਂ ਨੂੰ ਪੂਰਨ ਦੇ ਨਾਲ ਭੇਜਿਆ, ਪਰ ਉਹ ਉਹਨਾਂ ਤੋਂ ਕਿਸੇ ਤਰ੍ਹਾਂ ਅੱਖ ਬਚਾ ਕੇ ਉੱਥੋਂ ਨਿਕਲਣ ਵਿੱਚ ਕਾਮਯਾਬ ਹੋ ਗਿਆ। ਰਾਣੀ ਸੁੰਦਰਾ ਇਹ ਸਦਮਾ ਬਰਦਾਸ਼ਤ ਨਾ ਕਰ ਸਕੀ ਤੇ ਉਸਨੇ ਆਪਣੇ ਮਹਿਲਾਂ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ।
ਪੂਰਨ ਵਾਪਸ ਗੋਰਖਨਾਥ ਦੇ ਟਿੱਲੇ ਤੇ ਪਹੁੰਚ ਗਿਆ। ਕੁਝ ਸਮਾਂ ਪੂਰਨ ਗੁਰੂ ਗੋਰਖਨਾਥ ਦੀ ਸੇਵਾ ਕਰਦਾ ਰਿਹਾ ਤੇ ਫਿਰ ਗੁਰੂ ਗੋਰਖਨਾਥ ਨੇ ਪੂਰਨ ਨੂੰ ਸਿਆਲਕੋਟ ਸ਼ਹਿਰ ਵਿੱਚ ਜਾ ਕੇ ਆਪਣੇ ਮਾਤਾ-ਪਿਤਾ ਨੂੰ ਮਿਲਣ ਤੇ ਉਹਨਾਂ ਦੀ ਭੁੱਲ ਬਖਸ਼ਣ ਲਈ ਕਿਹਾ। ਜੋਗੀ ਪੂਰਨ ਜੋਗ ਦਾ ਚਾਨਣ ਵੰਡਦਾ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਸਿਆਲਕੋਟ ਸ਼ਹਿਰ ਪਹੁੰਚਿਆ। ਇੱਧਰ ਰਾਜਾ ਸਲਮਾਨ ਨੇ ਆਪਣੇ ਵੱਲੋਂ ਪੂਰਨ ਨੂੰ ਮਰਵਾ ਦਿੱਤਾ ਸੀ। ਰਾਣੀ ਇੱਛਰਾਂ ਆਪਣੇ ਪੁੱਤ ਦੇ ਵਿਯੋਗ ਵਿੱਚ ਰੋ-ਰੋ ਕੇ ਅੰਨ੍ਹੀ ਹੋ ਗਈ ਸੀ ਤੇ ਲੂਣਾ ਦੀ ਕੁੱਖ ਹਜੇ ਤੱਕ ਹਰੀ ਨਹੀਂ ਹੋਈ ਸੀ। ਸਲਮਾਨ ਨੂੰ ਰਾਜੇ ਸਲਮਾਨ ਨੂੰ ਇਸ ਗੱਲ ਦਾ ਫਿਕਰ ਸੀ ਕਿ ਉਸ ਦੇ ਰਾਜ ਦਾ ਵਾਰਿਸ ਕੌਣ ਬਣੇਗਾ। ਘੁੰਮਦਾ-ਘੁੰਮਦਾ ਪੂਰਨ ਜੋਗੀ ਭੇਸ ਵਿੱਚ ਆਪਣੇ ਸ਼ਹਿਰ ਸਿਆਲਕੋਟ ਪੁੱਜਾ। ਸ਼ਹਿਰ ਤੋਂ ਬਾਹਰ ਉੱਜੜੇ ਹੋਏ ਬਾਗ ਵਿੱਚ, ਜਿਹੜਾ ਉਸ ਦੇ ਪਿਤਾ ਨੇ ਉਸ ਦੇ ਜਨਮ ਸਮੇਂ ਲਵਾਇਆ ਸੀ, ਜਿਹੜਾ ਕਿ ਸੁੱਕ ਚੁੱਕਾ ਸੀ, ਉੱਥੇ ਉਸਨੇ ਧੂਣਾ ਲਾ ਲਿਆ ਤੇ ਸਮਾਧੀ ਵਿੱਚ ਲੀਨ ਹੋ ਗਿਆ। ਮਿੰਟਾਂ ਸਕਿੰਟਾਂ ਵਿੱਚ ਉੱਜੜਿਆ ਹੋਇਆ ਬਾਗ ਹਰਾ ਭਰਾ ਹੋ ਗਿਆ ਤੇ ਇਸ ਦੀ ਮਹਿਕ ਸਾਰੇ ਵਾਤਾਵਰਣ ਵਿੱਚ ਫੈਲ ਗਈ। ਸ਼ਹਿਰ ਵਿੱਚ ਨਵੇਂ ਜੋਗੀ ਦੀ ਚਰਚਾ ਸ਼ੁਰੂ ਹੋ ਗਈ। ਰਾਜੇ ਦੇ ਕੰਨੀਂ ਵੀ ਕਰਾਮਾਤੀ ਜੋਗੀ ਦੀ ਕਨਸੋ ਪਈ। ਰਾਜੇ ਸਲਮਾਨ ਨੇ ਆਪਣੀਆਂ ਰਾਣੀਆਂ ਸਮੇਤ ਜੋਗੀ ਕੋਲ ਜਾ ਕੇ ਔਲਾਦ ਲਈ ਵਰ ਮੰਗਣ ਦਾ ਫੈਸਲਾ ਕੀਤਾ। ਰਾਜਾ ਸਲਮਾਨ ਆਪਣੀਆਂ ਰਾਣੀਆਂ ਸਮੇਤ ਧੂਣਾ ਲਾਈ ਬੈਠੇ ਜੋਗੀ ਪਾਸ ਪੁੱਜ ਗਿਆ। ਜਦੋਂ ਪੂਰਨ ਨੇ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਮਾਂ-ਬਾਪ ਉਸ ਦੇ ਸਾਹਮਣੇ ਸਵਾਲੀ ਬਣੇ ਖੜ੍ਹੇ ਸਨ। ਉਸ ਨੇ ਸਤਿਕਾਰ ਵਜੋਂ ਉੱਠ ਕੇ ਆਪਣੀ ਮਾਂ ਇੱਛਰਾਂ ਦੇ ਪੈਰੀਂ ਹੱਥ ਲਾਏ ਤਾਂ ਉਸ ਦੀ ਛੋਹ ਪ੍ਰਾਪਤ ਕਰਦੇ ਹੀ ਮਾਂ ਇੱਛਰਾਂ ਨੇ ਕਿਹਾ ਕਿ ਤੂੰ ਤਾਂ ਮੇਰਾ ਪੁੱਤ ਪੂਰਨ ਲੱਗਦਾ ਏਂ। ਕਹਿੰਦੇ ਨੇ ਕਿ ਆਪਣੇ ਪੁੱਤਰ ਦੀ ਛੋਹ ਪ੍ਰਾਪਤ ਕਰਦੇ ਹੀ ਰਾਣੀ ਇੱਛਰਾਂ ਦੀਆਂ ਅੱਖਾਂ ਵਿੱਚ ਜੋਤ ਪਰਤ ਆਈ ਤੇ ਉਸ ਦੀਆਂ ਛਾਤੀਆਂ ਵਿੱਚੋਂ ਮਮਤਾ ਦਾ ਦੁੱਧ ਛਲਕ ਪਿਆ। ਪੂਰਨ ਦੇ ਮੁਖ ਉੱਤੇ ਅਨੋਖੀ ਝਲਕ ਸੀ। ਰਾਜਾ ਸਲਮਾਨ ਸੁੰਨ ਹੋਇਆ ਖੜ੍ਹਾ ਸੀ, ਪਰ ਉਸ ਦੇ ਬੁੱਲ੍ਹ ਫਰਕ ਰਹੇ ਸਨ, ਪਰ ਉਸ ਤੋਂ ਬੋਲਿਆ ਨਹੀਂ ਜਾ ਰਿਹਾ ਸੀ। ਰਾਣੀ ਲੂਣਾ ਨੇ ਬੜੀ ਅਧੀਨਗੀ ਨਾਲ ਬੇਨਤੀ ਕੀਤੀ ਕਿ ਜੋਗੀ ਜੀ, ਸਾਡੇ ਤੇ ਦਇਆ ਕਰੋ, ਸਾਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਜੋਗੀ ਨੇ ਕਿਹਾ ਕਿ ਪੁੱਤ ਤਾਂ ਰਾਜੇ ਦਾ ਪਹਿਲਾਂ ਹੀ ਹੈਗਾ, ਹੋਰ ਪੁੱਤ ਦੀ ਕੀ ਲੋੜ ਹੈ? ਤਾਂ ਰਾਜੇ ਨੇ ਕਿਹਾ ਕਿ ਜੋਗੀ ਜੀ, ਪੁੱਤਰ ਹੈ ਨਹੀਂ ਹੈਗਾ ਸੀ, ਪਰ ਕੁਕਰਮ ਕਰਕੇ ਇਸ ਦੁਨੀਆ ਵਿੱਚ ਨਹੀਂ ਰਿਹਾ। ਇੰਨਾ ਕਹਿ ਕੇ ਰਾਜੇ ਦਾ ਗਲਾ ਭਰ ਆਇਆ। ਰਾਣੀ ਲੂਣਾ ਦੇ ਸਬਰ ਦਾ ਪਿਆਲਾ ਵੀ ਛਲਕ ਪਿਆ ਸੀ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਵਹਿ ਤੁਰੇ। ਜੋਗੀ ਦੇ ਮਸਤਕ ਦਾ ਤੇਜ ਹੀ ਇੰਨਾ ਸੀ ਕਿ ਉਸ ਨੇ ਆਪਣੇ ਜ਼ੁਲਮ ਦਾ ਇਕਬਾਲ ਕਰਦਿਆਂ ਕਿਹਾ ਕਿ ਜੋਗੀ ਜੀ, ਕਸੂਰ ਤਾਂ ਮੇਰਾ ਹੀ ਸੀ। ਮੇਰੇ ਪਾਸੋਂ ਪੂਰਨ ਦੇ ਹੁਸਨ ਦੀ ਝਾਲ ਝੱਲੀ ਨਹੀਂ ਸੀ ਗਈ, ਮੈਂ ਡੋਲ ਗਈ ਸੀ। ਉਸ ਦਾ ਕੋਈ ਕਸੂਰ ਨਹੀਂ ਸੀ, ਮੈਂ ਹੀ ਉਸ ਤੇ ਝੂਠੀ ਤੋਹਮਤ ਲਾਈ ਸੀ। ਇਹ ਸੁਣਦੇ ਸਾਰ ਹੀ ਰਾਜਾ ਸਲਮਾਨ ਨੇ ਆਪਣੇ ਮਿਆਨ ਵਿੱਚੋਂ ਤਲਵਾਰ ਕੱਢੀ ਤੇ ਲੂਣਾ ਨੂੰ ਮਾਰਨ ਲਈ ਤਿਆਰ ਹੋਇਆ। ਪੂਰਨ ਨੇ ਫੁਰਤੀ ਨਾਲ ਰਾਜੇ ਦੀ ਬਾਂਹ ਫੜੀ ਤੇ ਆਖਿਆ ਕਿ ਤੁਸੀਂ ਇਹਨਾਂ ਨੂੰ ਮਾਫ਼ ਕਰ ਦੇਵੋ, ਤੁਹਾਡਾ ਪੁੱਤ ਜਿਉਂਦਾ ਹੈ, ਮੈਂ ਹੀ ਤੁਹਾਡਾ ਪੁੱਤ ਪੂਰਨ ਹਾਂ। ਬੈਰਾਗ ਦੇ ਹੰਝੂ ਵਹਿ ਤੁਰੇ। ਇੱਛਰਾਂ ਤੇ ਲੂਣਾ ਨੇ ਸਲਮਾਨ ਸਲਮਾਨ ਨੇ ਪੂਰਨ ਨੂੰ ਚੁੰਮਦੇ-ਚੁੰਮਦੇ ਬਿਸਮਾਧੀ ਅਵਸਥਾ ਵਿੱਚ ਪੁੱਜ ਗਏ। ਉਹਨਾਂ ਨੇ ਪੂਰਨ ਨੂੰ ਆਪਣੇ ਮਹਿਲੀਂ ਚੱਲਣ ਲਈ ਆਖਿਆ, ਪਰੰਤੂ ਪੂਰਨ ਨੇ ਉਹਨਾਂ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਕਿਉਂਕਿ ਰਾਜ ਭਾਗ ਉਸ ਲਈ ਮਿੱਟੀ ਦੇ ਸਮਾਨ ਸੀ। ਉਹ ਇਹ ਸਭ ਕੁਝ ਪਹਿਲਾਂ ਹੀ ਤਿਆਗ ਚੁੱਕਾ ਸੀ। ਉਸਨੇ ਭਿੱਖਿਆ ਦੀ ਝੋਲੀ ਵਿੱਚੋਂ ਇੱਕ ਚੌਲ ਦਾ ਦਾਣਾ ਚੁੱਕ ਕੇ ਲੂਣਾ ਦੀ ਹਥੇਲੀ ਤੇ ਰੱਖਿਆ ਤੇ ਕਿਹਾ, ਮਾਤਾ, ਘਰ ਨੂੰ ਮੁੜ ਜਾਓ। ਤੁਹਾਡੀ ਕੁੱਖ ਵੀ ਇਸ ਬਾਗ ਵਾਂਗ ਹਰੀ ਹੋਵੇਗੀ। ਤੁਹਾਡੀ ਝੋਲੀ ਵਿੱਚ ਵੀ ਪੁੱਤਰ ਖੇਡੇਗਾ ਤੇ ਇਸ ਰਾਜ ਦਾ ਵਾਰਸ ਬਣੇਗਾ। ਪੁੱਤਰ ਦੀ ਦਾਤ ਦੀ ਬਖਸ਼ਿਸ਼ ਕਰਕੇ ਪੂਰਨ ਰੋਕਦਿਆਂ-ਰੋਕਦਿਆਂ ਤੁਰ ਗਿਆ। ਸਲਮਾਨ ਤੇ ਰਾਣੀਆਂ ਭਰੀਆਂ ਅੱਖਾਂ ਨਾਲ ਪੁੱਤ ਦੀ ਜਾਂਦੇ ਦੀ ਪਿੱਠ ਦੇਖਦੇ ਰਹੇ। ਕੁਝ ਸਮਾਂ ਬਾਅਦ ਰਾਣੀ ਲੂਣਾ ਦੇ ਕੁੱਖੋਂ ਰਸਾਲੂ ਰਾਜਾ ਦਾ ਜਨਮ ਹੋਇਆ, ਜਿਹੜਾ ਕਿ ਵੱਡਾ ਹੋ ਕੇ ਇੱਕ ਬਹੁਤ ਹੀ ਬਹਾਦਰ ਯੋਧਾ ਬਣਿਆ। ਜੇਕਰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਕਰ ਦਿਓ, ਤਾਂ ਕਿ ਆਪਾਂ ਨੈਕਸਟ ਇੱਕ ਨਵੀਂ ਹੋਰ ਸੋਹਣੀ ਜਿਹੀ ਵੀਡੀਓ ਲੈ ਕੇ ਆਈਏ। ਧੰਨਵਾਦ ਜੀ।